ਭਰੇ ਦਿਲ ਨਾਲ ਤੁਰਦਾ ਤੁਰਦਾ ਪਿੰਡ ਦੇ ਬਸੀਮੇ ਤੱਕ ਆ ਗਿਆ ਸਾਂ। ਇੱਕ ਵਾਰ ਪਿੱਛੇ ਮੁੜ ਕੇ ਦੇਖਣ ਨੂੰ ਰੂਹ ਕੀਤੀ। ਪਿੰਡ ਦੇ ਚੜ੍ਹਦੇ ਪਾਸੇ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਅੱਜ ਵੀ ਉਂਝ ਹੀ ਅੱਧ ਅਸਮਾਨੇ ਝੂਲ ਰਿਹਾ ਸੀ। ਪਿੰਡ ਦੇ ਬਹੁਤੇ ਘਰਾਂ ਦਾ ਨਕਸ਼ਾ ਇੰਨੇ ਸਾਲਾਂ ਵਿੱਚ ਬਦਲ ਗਿਆ ਸੀ, ਪਰ ਇਹਨਾਂ ਵੱਲ ਦੇਖਦਿਆਂ ਉਸੇ ਤਰ੍ਹਾਂ ਹੀ ਦਿਲ ਭਰ ਆਇਆ ਜਿਸ ਤਰ੍ਹਾਂ ਕੋਈ ਚਾਲੀ ਸਾਲ ਪਹਿਲਾਂ ਪਰਦੇਸ ਤੁਰਨ ਲੱਗਿਆਂ ਭਰ ਆਇਆ ਸੀ। ਉਦੋਂ ਘਰੋਂ ਤੁਰਨ ਲੱਗਿਆ ਸਾਂ ਤਾਂ ਮੈਂ ਇੱਕ ਇੱਕ ਚੀਜ਼ ਨੂੰ ਗਹੁ ਨਾਲ ਦੇਖਿਆ ਸੀ। ਘਰ ਦੇ ਕੱਚੇ ਦਲਾਨ ਨੂੰ, ਉਸ ਪਿੱਛੇ ਬਣੀਆਂ ਕੋਠੜੀਆਂ ਨੂੰ, ਮੈਂ ਇੱਕ ਇੱਕ ਚੀਜ਼ ਨੂੰ ਆਪਣੇ ਮਨ ਵਿੱਚ ਵਸਾ ਰਿਹਾ ਸਾਂ। ਮੈਂ ਇਸੇ ਘਰ ਵਿੱਚ ਪੈਦਾ ਹੋਇਆ ਸਾਂ, ਇਸੇ ਵਿੱਚ ਪਲ ਕੇ ਜਵਾਨ ਹੋਇਆ ਸਾਂ। ਪਤਾ ਨਹੀਂ ਮੁੜ ਕਦ ਇਸ ਘਰ ਦੇ ਦਰਸ਼ਨ ਹੋਣੇ ਆ। ਇਹ ਸੋਚ ਸੋਚ ਮਨ ਭਰ ਆਉਂਦਾ ਸੀ, ਪਰ ਅੱਥਰੂ ਵਗਣ ਨਹੀਂ ਸੀ ਦੇ ਰਿਹਾ। ਮੈਂ ਰੋ ਪਿਆ ਤਾਂ ਬਾਕੀ ਪਰਿਵਾਰ ਦਾ ਕੀ ਹੋਵੇਗਾ? ਮਾਂ ਤਾਂ ਸਵੇਰ ਦੀ ਹੀ ਅੱਜੀ ਪੱਜੀ ਕਈ ਵਾਰੀ ਰੋ ਚੁੱਕੀ ਸੀ। ਮੈਂ ਆਪਣੇ ਘਰ ਦੀ ਇੱਕ ਇੱਕ ਚੀਜ਼ ਨੂੰ ਮਨ ਵਿੱਚ ਵਸਾ ਕੇ ਜਦ ਘਰੋਂ ਬਾਹਰ ਹੋਇਆ ਸਾਂ ਤਾਂ ਇੱਕ ਹੂਕ ਜਿਹੀ ਦਿਲ ਚੋਂ ਨਿਕਲੀ। ਰੋਕਦਿਆਂ ਰੋਕਦਿਆਂ ਵੀ ਮੇਰੇ ਅੱਥਰੂ ਵਹਿ ਤੁਰੇ ਸਨ। ਮਾਂ ਨੇ ਆਪਣੇ ਅੱਥਰੂ ਪੂੰਝ ਲਏ ਸਨ ਤੇ ਮੈਨੂੰ ਕਿਹਾ ਸੀ, ਨਾ ਵੇ ਪੁੱਤ, ਦਿਲ ਛੋਟਾ ਨਾ ਕਰ, ਪਰਦੇਸ ਚੱਲਿਆ ਤਾਂ ਕੀ ਹੋਇਆ, ਇਹ ਘਰ ਤੇਰਾ ਹੀ ਆ, ਤੇਰਾ ਹੀ ਰਹਿਣਾ, ਖੱਟ ਕਮਾ ਕੇ ਸੁੱਖ ਸਬੀਲੀ ਘਰ ਨੂੰ ਆ। ਬਾਪੂ ਦਾ ਬੁੱਢਾ ਹੱਥ ਮੇਰੇ ਮੋਢੇ ਤੇ ਆ ਟਿਕਿਆ ਸੀ। ਉਹਨਾਂ ਦੇ ਚਿਹਰੇ ਵੱਲ ਦੇਖਿਆ ਸੀ ਤਾਂ ਉਹਨਾਂ ਦੀਆਂ ਅੱਖਾਂ 'ਚੋਂ ਇੱਕ ਖਾਲੀਪਨ ਜਿਹਾ ਮੇਰੀ ਵੱਲ ਝਾਕ ਰਿਹਾ ਸੀ। ਅਜਿਹਾ ਖਾਲੀਪਨ, ਅਜਿਹੀ ਵੀਰਾਨਗੀ ਮੈਂ ਪਹਿਲਾਂ ਕਦੇ ਉਹਨਾਂ ਦੀਆਂ ਅੱਖਾਂ ਵਿੱਚ ਨਹੀਂ ਸੀ ਦੇਖੀ। ਉਦੋਂ ਅੱਧਿਓਂ ਵੱਧ ਪਿੰਡ ਮੈਨੂੰ ਤੋਰਨ ਲਈ ਨਾਲ ਚੱਲ ਪਿਆ ਸੀ।
ਭੂਆ ਮਾਸੀਆਂ ਤਾਂ ਪਹਿਲਾਂ ਹੀ ਆਈਆਂ ਹੋਈਆਂ ਸਨ। ਇਸੇ ਬਸੀਮੇ ਤੱਕ ਸਾਰੇ ਮੇਰੇ ਨਾਲ ਆਏ ਸਨ। ਬਾਪੂ ਦੇ ਵਾਰ-ਵਾਰ ਮਨ੍ਹਾ ਕਰਨ ਤੇ ਮਾਂ ਆਖੀ ਜਾ ਰਹੀ ਸੀ, ਹੋਰ ਚਾਰ ਕਦਮ ਪੁੱਤ ਨਾਲ ਤੁਰ ਲੈਣ ਦੇ। ਇਹ ਆਖਣ ਤੋਂ ਬਾਅਦ ਜਦ ਮਾਂ ਲੰਬਾ ਜਿਹਾ ਸਾਹ ਲੈਂਦੀ ਸੀ ਤਾਂ ਉਸ ਦੇ ਕਈ ਕਈ ਅਰਥ ਬਣ ਕੇ ਮੇਰੇ ਦਿਮਾਗ ਵਿੱਚ ਧੱਸ ਜਾਂਦੇ ਸਨ ਤੇ ਮੈਂ ਆਪਣੇ ਆਪ ਨੂੰ ਕਾਬੂ ਵਿੱਚ ਰੱਖਦਾ ਬੁੱਤ ਜਿਹਾ ਬਣਿਆ ਤੁਰਿਆ ਆਇਆ ਸੀ। ਇਸੇ ਥਾਂ ਆ ਕੇ ਬਾਪੂ ਰੁਕ ਗਿਆ ਸੀ। ਸਭ ਨੂੰ ਪਿੱਛੇ ਮੁੜਨ ਲਈ ਕਿਹਾ। ਸਾਰੇ ਮੈਨੂੰ ਗਲ ਲੱਗ ਕੇ ਮਿਲੇ ਸਨ। ਸਭ ਨੇ ਅਸੀਸਾਂ ਦਿੱਤੀਆਂ ਸਨ। ਮਾਂ ਆਪਣਾ ਹੱਥ ਮੇਰੇ ਸਿਰ ਤੋਂ ਚੁੱਕ ਹੀ ਨਹੀਂ ਸੀ ਰਹੀ। ਪੁੱਤ, ਵਿਦੇਸ਼ਾਂ ਦਾ ਮਾਮਲਾ, ਆਪਣਾ ਖਿਆਲ ਰੱਖੀਂ, ਖੱਟ ਕਮਾ ਕੇ ਘਰ ਆ, ਕਿਤੇ ਸਾਨੂੰ ਬੁੱਢਿਆਂ ਨੂੰ ਭੁੱਲ ਹੀ ਨਾ ਜਾਵੀਂ। ਬਾਪੂ ਨੇ ਮੂੰਹ ਦੂਜੇ ਪਾਸੇ ਕਰੀ ਘੁਰਕੀ ਜਿਹੀ ਮਾਰੀ ਸੀ। ਚੱਜ ਦੀ ਗੱਲ ਤਾਂ ਕਰਿਆ ਕਰ, ਤੂੰ ਖੁਸ਼ ਹੋ, ਪੁੱਤ ਅਮਰੀਕਾ ਚੱਲਿਆ, ਕਰਮਾਂ ਵਾਲੇ ਜਾਂਦੇ ਆ ਉੱਥੇ, ਸਾਡਾ ਪੁੱਤ ਭੁੱਲ ਕਿਵੇਂ ਜਾਊ? ਉਦੋਂ ਵੀ ਇੱਥੋਂ ਮੈਂ ਪਿੰਡ ਵੱਲ ਦੇਖਿਆ ਸੀ ਤਾਂ ਨਿਸ਼ਾਨ ਸਾਹਿਬ ਇੰਜ ਹੀ ਹਵਾ ਵਿੱਚ ਝੂਲ ਰਿਹਾ ਸੀ। ਸੱਤੀ ਸਾਲੀਂ ਪਹਿਲੀ ਵਾਰ ਮੁੜਿਆ ਸਾਂ ਤੇ ਦੂਰੋਂ ਸਭ ਤੋਂ ਪਹਿਲਾਂ ਇਹੋ ਹੀ ਨਿਸ਼ਾਨ ਸਾਹਿਬ ਹੀ ਨਜ਼ਰੀਂ ਆਇਆ ਸੀ। ਘਰ ਪੁੱਜਿਆ ਸਾਂ ਤੇ ਸਭ ਕੁਝ ਬਦਲ ਚੁੱਕਾ ਸੀ। ਪੁਰਾਣੇ ਘਰ ਦੀ ਥਾਂ ਨਵਾਂ ਪੱਕਾ ਘਰ ਬਣ ਚੁੱਕਿਆ ਸੀ। ਇਹ ਘਰ ਮੇਰੀ ਹੀ ਕਮਾਈ ਨਾਲ ਬਣਿਆ ਸੀ। ਮੇਰੇ ਛੋਟੇ ਭਰਾ ਅੱਗੇ ਅੱਗੇ ਹੋ ਕੇ ਮੈਨੂੰ ਸਭ ਕੁਝ ਦਿਖਾ ਰਹੇ ਸੀ। ਸਭ ਖੁਸ਼-ਖੁਸ਼ ਸਨ, ਮਾਂ ਵੀ, ਬਾਪੂ ਵੀ, ਪਰ ਮੇਰੀਆਂ ਅੱਖਾਂ ਉਸ ਘਰ ਨੂੰ ਤਲਾਸ਼ ਰਹੀਆਂ ਸੀ ਜਿਸ ਨੂੰ ਮੈਂ ਛੱਡ ਕੇ ਗਿਆ ਸੀ। ਮੈਂ ਤਾਂ ਉਸੇ ਘਰ ਪਰਤਣ ਦੇ ਸੁਪਨੇ ਦੇਖਦਾ ਰਿਹਾ ਤੇ ਅਚੇਤ ਹੀ ਉਸ ਘਰ ਨੂੰ ਢਾਹ ਕੇ ਨਵਾਂ ਘਰ ਬਣਾਉਣ ਲਈ ਪੈਸੇ ਭੇਜਦਾ ਰਿਹਾ। ਅਗਲੀ ਵਾਰ ਆਇਆ ਸਾਂ ਤਾਂ ਬਾਪੂ ਹਸਪਤਾਲ ਸੀ, ਜਿਵੇਂ ਮੈਨੂੰ ਹੀ ਉਡੀਕ ਰਿਹਾ ਸੀ। ਮੈਂ ਪੁੱਜਾ ਸਾਂ ਤਾਂ ਅਗਲੇ ਹੀ ਦਿਨ ਉਹ ਚੱਲ ਬਸਿਆ ਸੀ। ਉਸ ਦੇ ਭੋਗ ਤੋਂ ਦਸਾਂ ਦਿਨਾਂ ਬਾਅਦ ਮੈਂ ਮੁੜਨ ਲੱਗਾ ਸਾਂ ਤਾਂ ਮਾਂ ਨੇ ਕਿਹਾ ਸੀ, ਕਿਹਾ ਨਹੀਂ, ਲੇਰ ਮਾਰੀ ਸੀ, ਵੇ ਪੁੱਤ ਹੁਣ ਮੈਨੂੰ ਕਿਸ ਆਸਰੇ ਛੱਡ ਚੱਲਿਆ। ਮਾਂ ਦੀ ਇਸ ਲੇਰ ਨਾਲ ਮੇਰਾ ਦਿਲ ਚੀਰਿਆ ਗਿਆ। ਭਰਾਵਾਂ ਨੇ ਮਾਂ ਨੂੰ ਸਮਝਾਇਆ, ਅਸੀਂ ਜਿਉਂ ਆ, ਤੂੰ ਕਿਉਂ ਘਬਰਾਉਣੀ ਹੈ ਮਾਂ? ਭਾ ਦਾ ਉੱਥੇ ਘਰ ਆ, ਬਾਲ ਪਰਿਵਾਰ ਹੈ, ਉਸਨੇ ਤਾਂ ਮੁੜਨਾ ਹੀ ਹੈ।
ਉਹਨਾਂ ਠੀਕ ਹੀ ਕਿਹਾ ਸੀ, ਪਰ ਫਿਰ ਵੀ ਮੈਨੂੰ ਲੱਗਾ ਸੀ ਉਹਨਾਂ ਦੀ ਇਸ ਗੱਲ ਨੇ ਮੈਨੂੰ ਅਲੱਗ ਜਿਹਾ ਕਰ ਦਿੱਤਾ। ਉਦੋਂ ਵੀ ਮਾਂ ਭਰਾਵਾਂ ਦੇ ਰੋਕਦਿਆਂ ਰੋਕਦਿਆਂ ਬਸੀਮੇ ਤੱਕ ਤੁਰੀ ਆਈ ਸੀ। ਬੜੀ ਮੁਸ਼ਕਲ ਉਸ ਨੂੰ ਮੋੜਿਆ ਸੀ, ਪਰ ਉਹ ਕੁਝ ਦੂਰ ਜਾ ਕੇ ਖੜ੍ਹ ਗਈ ਸੀ। ਦੂਰ ਤੱਕ ਮੈਂ ਮੁੜ ਮੁੜ ਦੇਖਦਾ ਰਿਹਾ, ਉਹ ਉੱਥੇ ਹੀ ਖੜ੍ਹੀ ਦੇਖਦੀ ਰਹੀ ਸੀ। ਉਸ ਦੇ ਇੰਜ ਦੇਖੀ ਜਾਣ ਨੇ ਮੈਨੂੰ ਬਹੁਤ ਭਾਵੁਕ ਕਰ ਦਿੱਤਾ। ਮੈਂ ਫੈਸਲਾ ਜਿਹਾ ਕਰ ਲਿਆ ਵੀ ਬਹੁਤ ਖੱਟ ਕਮਾ ਲਿਆ, ਜਲਦ ਮੁੜ ਆਵਾਂਗਾ, ਪਿੰਡ ਰਹਾਂਗਾ ਤੇ ਮਾਂ ਦੀ ਸੇਵਾ ਕਰਾਂਗਾ। ਭਰਾਵਾਂ ਨੇ ਦੱਸਿਆ ਸੀ ਲਾਗਲੇ ਪਿੰਡ ਵੀਹ ਏਕੜ ਜ਼ਮੀਨ ਵਿਕਾਊ ਆ। ਮੈਂ ਉਹ ਖਰੀਦਣ ਦਾ ਫੈਸਲਾ ਕਰ ਲਿਆ ਸੀ। ਆਪਣੀ ਪਤਨੀ ਨਾਲ ਸਲਾਹ ਕੀਤੀ ਸੀ, ਉਹ ਜ਼ਮੀਨ ਖਰੀਦ ਲਈ ਸੀ, ਪਰ ਬੱਚੇ ਪਰਤਣ ਨੂੰ ਨਾ ਮੰਨੇ। ਕੁਝ ਸਾਲ ਅਜੀਬ ਸ਼ਸ਼ੋ ਪੰਜ 'ਚ ਗੁਜ਼ਰੇ। ਇਸੇ ਦੌਰਾਨ ਹੀ ਮਾਂ ਚੱਲ ਵਸੀ। ਮੈਂ ਮਾਂ ਦੇ ਭੋਗ 'ਤੇ ਵੀ ਨਾ ਆਇਆ। ਸ਼ਾਇਦ ਅਜਿਹਾ ਕਰਕੇ ਮੈਂ ਆਪਣੇ ਆਪ ਨੂੰ ਸਜ਼ਾ ਦੇ ਲਈ ਸੀ। ਸੋਚਿਆ ਸੀ ਮਾਂ ਦੀ ਸੇਵਾ ਤਾਂ ਕੀਤੀ ਨਾ, ਇਹ ਰਸਮਾਂ ਵਿੱਚ ਪੁੱਜਣ ਦਾ ਕੀ ਫਾਇਦਾ। ਉਸ ਤੋਂ ਬਾਅਦ ਜਦ ਵੀ ਪਰਤਿਆ ਸਾਂ, ਇੱਕ ਮਹਿਮਾਨ ਵਾਂਗ, ਪਰਦੇਸੀ ਵਾਂਗ। ਭਰਾਵਾਂ ਨੂੰ ਚਾਅ ਚੜ੍ਹ ਜਾਂਦਾ ਸੀ, ਭਰਜਾਈਆਂ ਹੱਸ-ਹੱਸ ਸੇਵਾ ਕਰਦੀਆਂ ਸੀ। ਮੈਂ ਜਦ ਵੀ ਵਾਪਸ ਆ ਕੇ ਪਿੰਡ ਵਸਣ ਦੀ ਗੱਲ ਕਰਦਾ ਸਾਂ, ਭਰਾ ਹੱਸ ਛੱਡਦੇ ਸੀ। ਉਹ ਤੇਰੇ ਤੋਂ ਕਿੱਥੇ ਇੱਥੇ ਆ ਕੇ ਰਹਿ ਹੋਣਾ, ਉੱਥੋਂ ਦੇ ਸੁੱਖ ਆਰਾਮ ਇੱਥੇ ਕਿੱਥੇ ਆ। ਮੈਂ ਜਦ ਵੀ ਨਾਲ ਦੇ ਪਿੰਡ ਲੱਗਦੀ ਜ਼ਮੀਨ ਦੀ ਗੱਲ ਕਰਦਾ, ਉਸ ਦੀ ਆਮਦਨ ਬਾਰੇ ਪੁੱਛਦਾ, ਉਹ ਹੱਸ ਕੇ ਟਾਲ ਦਿੰਦੇ, ਭਾ ਖੇਤੀ 'ਚ ਅੱਜ ਕੱਲ੍ਹ ਕੋਈ ਆਮਦਨ ਹੀ ਨਹੀਂ, ਮਸਾਂ ਲੱਗ ਲਬੇੜ ਹੀ ਹੁੰਦਾ। ਮੈਂ ਕਦੇ ਵੀ ਉਹਨਾਂ ਨਾਲ ਹਿਸਾਬ ਕਿਤਾਬ ਕਰਨ ਦਾ ਹੌਸਲਾ ਹੀ ਨਹੀਂ ਸੀ ਕੀਤਾ। ਖਾਨਦਾਨੀ ਜ਼ਮੀਨ ਦਾ ਨਾ ਸਹੀ, ਮੇਰੀ ਆਪਣੀ ਖਰੀਦੀ ਜ਼ਮੀਨ ਦਾ ਮੈਨੂੰ ਕੋਈ ਸੁੱਖ ਨਹੀਂ। ਮੈਨੂੰ ਕੁਝ ਨਾ ਵੀ ਦੇਣ, ਪਰ ਕੁਝ ਦੱਸਣ ਤਾਂ ਸਹੀ। ਪਰ ਉਹ ਕੁਝ ਮੇਰੇ ਹੱਥ 'ਤੇ ਧਰਨ ਦੀ ਥਾਂ ਮੈਥੋਂ ਹੀ ਕਿਸੇ ਨਾ ਕਿਸੇ ਬਹਾਨੇ ਕੁਝ ਨਾ ਕੁਝ ਝਾੜ ਲੈਂਦੇ ਸੀ। ਕਦੇ ਮੋਟਰ ਖਰਾਬ, ਕਦੇ ਟਰੈਕਟਰ ਖਰਾਬ। ਮੇਰੇ ਹੀ ਖਰੀਦ ਕੇ ਦਿੱਤੇ ਟਰੈਕਟਰ ਦਾ ਮੈਨੂੰ ਫਾਇਦਾ ਤਾਂ ਕਦੇ ਨਹੀਂ ਸੀ ਹੋਇਆ, ਉਸ 'ਤੇ ਖਰਚਾ ਜ਼ਰੂਰ ਕਰਨਾ ਪੈ ਜਾਂਦਾ ਸੀ। ਹੁਣ ਜ਼ਿੰਦਗੀ ਦਾ ਅਖੀਰ ਪਹਿਰ ਆ ਗਿਆ ਸੀ। ਨੌਕਰੀ ਤੋਂ ਰਿਟਾਇਰ ਹੋ ਗਿਆ ਸਾਂ। ਨੂੰਹਾਂ ਪੁੱਤਾਂ ਵਿੱਚ ਰਹਿੰਦਿਆਂ ਜਦ ਵੀ ਕੋਈ ਉਦਾਸੀ ਹੁੰਦੀ, ਮੈਂ ਪਿੰਡ ਜਾ ਕੇ ਵਸਣ ਦੇ ਸੁਪਨੇ ਲੈਣ ਲੱਗ ਪੈਂਦਾ। ਮੇਰੀ ਪਤਨੀ ਵੀ ਆਖਦੀ, ਦੂਰ ਰਹਾਂਗੇ ਤਾਂ ਪਿਆਰ ਮੁਹੱਬਤ ਬਣਿਆ ਰਹੂ, ਉਂਝ ਵੀ ਪਿੰਡ 'ਚ ਆਰਾਮ ਨਾਲ ਰਹਾਂਗੇ।
ਤੇ ਇਸ ਵਾਰ ਮੈਂ ਫੈਸਲਾ ਕਰਕੇ ਆਇਆ ਸਾਂ ਕਿ ਭਰਾਵਾਂ ਨੂੰ ਆਖਾਂਗਾ ਕਿ ਤੁਸੀਂ ਬਥੇਰੀ ਕਮਾਈ ਖਾ ਲਈ, ਹੁਣ ਬੁਢਾਪੇ ਵਿੱਚ ਮੇਰੀ ਜ਼ਮੀਨ ਮੈਨੂੰ ਦੇ ਦਿਓ। ਬੁਢਾਪੇ ਵਿੱਚ ਤਾਂ ਮੈਂ ਆਰਾਮ ਨਾਲ ਬੈਠ ਕੇ ਆਪਣੀ ਕਮਾਈ ਦਾ ਸੁੱਖ ਮਾਣ ਸਕਾਂ। ਢੰਗੀ ਢੰਗੀ ਜਦ ਮੈਂ ਇਹ ਗੱਲ ਭਰਾਵਾਂ ਨਾਲ ਕੀਤੀ ਤਾਂ ਉਹਨੀ ਸੰਜੀਦਗੀ ਨਾਲ ਲਈ ਹੀ ਨਾ। ਛੋਟਾ ਕਹਿਣ ਲੱਗਾ, ਭਾ ਤੈਥੋਂ ਨਹੀਂ ਰਹਿ ਹੋਣਾ ਇੱਥੇ, ਉੱਥੇ ਵਾਲੇ ਸੁੱਖ ਆਰਾਮ ਇੱਥੇ ਨਹੀਂ, ਨਾਲੇ ਜ਼ਮੀਨਾਂ 'ਚੋਂ ਅੱਜ ਕੱਲ੍ਹ ਕਿਤੇ ਕਮਾਈਆਂ ਹੁੰਦੀਆਂ, ਜ਼ਿਮੀਂਦਾਰ ਤਾਂ ਇੱਥੇ ਖੁਦਕੁਸ਼ੀਆਂ ਕਰਦੇ ਫਿਰਦੇ ਆ। ਦੂਜਾ ਭਰਾ ਕੁਝ ਬੋਲਿਆ ਹੀ ਨਹੀਂ ਸੀ। ਜਦ ਮੈਂ ਜ਼ੋਰ ਦੇ ਕੇ ਕਿਹਾ, ਤੁਹਾਡੀ ਭਰਜਾਈ ਵੀ ਚਾਹੁੰਦੀ ਹੈ ਅਸੀਂ ਪਿੰਡ ਆ ਕੇ ਰਹੀਏ। ਛੋਟੇ ਭਰਾ ਨੇ ਇੰਨਾ ਹੀ ਕਿਹਾ, ਕਰ ਲਓ ਵਿਚਾਰ, ਉਂਝ ਹੈ ਔਖਾ ਹੀ। ਇੱਕ ਦਿਨ ਬਾਹਰੋਂ ਖੇਤਾਂ 'ਚੋਂ ਆਇਆ ਤਾਂ ਮੇਰੇ ਕੰਨੀਂ ਛੋਟੇ ਭਰਾ ਦੇ ਵੱਡੇ ਪੁੱਤ ਦੀ ਆਵਾਜ਼ ਪਈ, ਤੁਸੀਂ ਉਸ ਨੂੰ ਦੱਸਦੇ ਕਿਉਂ ਨਹੀਂ? ਉਹਦੀ ਕਿਹੜੀ ਜ਼ਮੀਨ? ਜ਼ਮੀਨ ਤਾਂ ਸਾਡੇ ਨਾਂ ਆ। ਛੋਟੀ ਭਰਜਾਈ ਆਖ ਰਹੀ ਸੀ, ਨਾ ਅਮਰੀਕਾ ਦੀ ਕਮਾਈ ਨਾਲ ਉਹਦਾ ਢਿੱਡ ਨਹੀਂ ਭਰਿਆ ਜੋ ਹੁਣ ਭਰਾਵਾਂ ਦੇ ਜੀਆਂ ਮੂੰਹੋਂ ਰੋਟੀ ਖੋਹਣ ਨੂੰ ਫਿਰਦਾ। ਮੈਂ ਬਿਨਾਂ ਬਿੜਕ ਕੀਤਿਆਂ ਘਰੋਂ ਬਾਹਰ ਆ ਗਿਆ, ਹਵੇਲੀ ਆ ਕੇ ਲੇਟ ਗਿਆ। ਕੁਝ ਦੇਰ ਬਾਅਦ ਨਿੱਕਾ ਭਰਾ ਆਇਆ, ਕਹਿਣ ਲੱਗਾ, ਭਾ ਤੂੰ ਘਰ ਰੋਟੀ ਖਾਣ ਨਹੀਂ ਆਇਆ? ਮੈਂ ਇੰਨਾ ਹੀ ਕਿਹਾ, ਪਤਾ ਨਹੀਂ ਅੱਜ ਭੁੱਖ ਹੀ ਨਹੀਂ। ਚੱਲ ਕੋਈ ਨਹੀਂ, ਠਹਿਰ ਕੇ ਖਾ ਲਈਂ। ਪਰ ਠਹਿਰ ਕੇ ਵੀ ਮੇਰਾ ਕੁਝ ਖਾਣ ਨੂੰ ਚਿੱਤ ਨਾ ਕੀਤਾ। ਰਾਤੀਂ ਨੀਂਦ ਵੀ ਚੱਜ ਨਾਲ ਨਾ ਆਈ। ਭਰਜਾਈ ਦੀ ਗੱਲ ਬਾਰ-ਬਾਰ ਕੰਨਾਂ 'ਚ ਗੂੰਜਦੀ ਰਹੀ, ਨਾ ਅਮਰੀਕਾ ਦੀ ਕਮਾਈ ਨਾਲ ਉਹਦਾ ਢਿੱਡ ਨਹੀਂ ਭਰਿਆ ਜੋ ਹੁਣ ਭਰਾਵਾਂ ਦੇ ਜੀਆਂ ਮੂੰਹੋਂ ਰੋਟੀ ਖੋਹਣ ਨੂੰ ਫਿਰਦਾ। ਅਗਲੇ ਦਿਨ ਤੁਰਨ ਲੱਗਾ ਤਾਂ ਭਰਾਵਾਂ ਨੇ ਨਾਲ ਤੋਰਨ ਆਉਣ ਚਾਹਿਆ, ਮੈਂ ਵਰਜ ਦਿੱਤਾ। ਉਹਨਾਂ ਵੀ ਬਹੁਤਾ ਖਹਿੜਾ ਨਾ ਕੀਤਾ। ਛੋਟੀ ਭਰਜਾਈ ਨੇ ਪੈਰੀਂ ਹੱਥ ਲਾਇਆ, ਮੈਂ ਸਿਰ 'ਤੇ ਹੱਥ ਰੱਖ ਕੇ ਅਸੀਸ ਦਿੱਤੀ, ਰਾਜੀ ਖੁਸ਼ੀ ਵਸੋ। ਉਸ ਦਾ ਪੁੱਤਰ ਜੱਫੀ ਪਾ ਕੇ ਮਿਲਿਆ, ਮੈਂ ਉਹਨੂੰ ਵੀ ਕਲਾਵੇ ਵਿੱਚ ਲੈ ਕੇ ਕਿਹਾ, ਜਵਾਨੀਆਂ ਮਾਣੋ, ਬਸ ਰੱਜ ਰੱਜ ਕਮਾਈਆਂ ਕਰੋ। ਮੈਂ ਭਰੇ ਮਨ ਨਾਲ ਤੁਰਦਾ ਤੁਰਦਾ ਪਿੰਡ ਦੇ ਬਸੀਮੇ ਤੱਕ ਆ ਗਿਆ। ਇੱਕ ਵਾਰ ਪਿੱਛੇ ਮੁੜ ਕੇ ਦੇਖਣ ਨੂੰ ਰੂਹ ਕੀਤੀ। ਗੁਰਦੁਆਰੇ ਦਾ ਨਿਸ਼ਾਨ ਸਾਹਿਬ ਝੁੱਲ ਰਿਹਾ ਸੀ। ਮੈਂ ਇਕੱਲਾ ਖੜ੍ਹਾ ਸਾਂ, ਮੇਰੀਆਂ ਅੱਖਾਂ ਭਰ ਆਈਆਂ। ਮਾਂ ਦੀ ਆਵਾਜ਼ ਕੰਨੀਂ ਪਈ, ਨਾ ਵੇ ਪੁੱਤ, ਦਿਲ ਛੋਟਾ ਨਾ ਕਰ, ਪਰਦੇਸ ਚੱਲਿਆ ਤਾਂ ਕੀ ਹੋਇਆ, ਇਹ ਘਰ ਤੇਰਾ ਹੀ ਹੈ, ਤੇਰਾ ਹੀ ਰਹਿਣਾ, ਖੱਟ ਕਮਾ ਕੇ ਸੁੱਖੀ ਸੁੱਖੀ ਆ।
ਮੈਂ ਆਪਣਾ ਹੱਥ ਆਪਣੇ ਮੋਢੇ ਤੇ ਰੱਖਿਆ। ਬਾਪੂ ਦਾ ਬੁੱਢਾ ਹੱਥ ਟੋਲਿਆ, ਪਰ ਉਹ ਤਾਂ ਉੱਥੇ ਹੈ ਹੀ ਨਹੀਂ ਸੀ। ਮੇਰਾ ਹੌਕਾ ਜਿਹਾ ਨਿਕਲ ਗਿਆ। ਮੈਂ ਅੱਖਾਂ ਪੂੰਝੀਆਂ। ਪਹਿਲੀ ਵਾਰ ਤੋਰਨ ਆਏ ਇੱਕ ਇੱਕ ਨੂੰ ਦਿਲ ਵਿੱਚ ਅਲਵਿਦਾ ਆਖੀ ਤੇ ਪਿੰਡ ਵੱਲ ਪਿੱਠ ਕਰਕੇ ਤੁਰ ਪਿਆ। ਮੈਂ ਕਈ ਵਾਰ ਪਿੱਛੇ ਮੁੜ ਕੇ ਦੇਖਿਆ, ਪਰ ਮਾਂ ਕਿਤੇ ਵੀ ਖਲੋਤੀ ਨਹੀਂ ਸੀ।
ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ ਨੀ। ਮਾਏ ਨੀ ਮੈਂ ਕਿਹਨੂੰ ਆਖਾਂ।